ਕਰ ਕਿਰਪਾ ਤੇਰੇ ਗੁਣ ਗਾਵਾਂ। ਮੇਰੇ ਪ੍ਰਭ ਪ੍ਰੀਤ ਪ੍ਰਾਣ ਆਧਾਰਾ, ਹੋ ਸੁਣ ਸੁਣ ਜੀਵਾ, ਨਾ ਜੀਵਾ, ਨਾਮ ਤੁਮਾਰਾ, ਨਾਮ ਗੁਣ ਗਾਵਾਂ। ਕਰ ਕਿਰਪਾ ਤੇਰੇ ਗੁਣ ਗਾਵਾਂ।
ਅੱਜ ਮੇਲਾ ਲੱਗਿਆ ਹੈ, ਕੀ ਕਹਿਣਾ ਚਾਹੋ, ਕਿਸ ਤਰ੍ਹਾਂ ਲੱਗਦਾ?
ਸੰਗਤਾਂ ਬੜੀ ਉਤਸ਼ਾਹ ਨਾਲ ਬਾਬੇ ਜੋਗੀ ਪੀਰ ਦੀ ਬਲਿੰਦ ਤੇ ਪਹੁੰਚੀਆਂ। ਸਾਲ ਦੇ ਵਿੱਚ ਅਸੀਂ ਦੋ ਮੇਲੇ ਮਨਾਉਂਦੇ ਆ। ਆਹ ਭਾਦੋਂ ਵਾਲਾ ਮੇਲਾ, ਹੁਣ ਅਗਲੇ ਚੌਥ ਦਾ ਮੇਲਾ, ਚੇਤ ਦੀ ਚੌਥ ਦਾ ਮੇਲਾ ਆਊਗਾ। 6 ਮਹੀਨੇ, ਸਾਲ 'ਚ ਦੋ ਮੇਲੇ ਮਨਾਏ ਜਾਂਦੇ ਨੇ। ਬੜੀ ਸ਼ਰਧਾ ਨਾਲ ਮਨਾਉਂਦੇ ਆ, ਬੜੀ ਸ਼ਰਧਾ ਨਾਲ ਲੋਕ ਸੇਵਾ ਕਰਦੇ ਨੇ ਆ ਕੇ। ਇਸ ਸਥਾਨ ਦੇ ਉੱਤੇ ਬੜੀਆਂ ਮੁਰਾਦਾਂ ਪੂਰੀਆਂ ਹੁੰਦੀਆਂ, ਸਭ ਦੀਆਂ ਸੁੱਖਾਂ ਬਾਬਾ ਪੂਰੀਆਂ ਕਰਦਾ ਹੈਗਾ ਤੇ ਦੂਰ ਦੂਰ ਤੋਂ ਸੰਗਤ ਆਉਂਦੀ, ਦੂਰ ਦੂਰ ਤੋਂ ਸਾਧੂ ਸੰਤ ਆਉਂਦੇ ਨੇ ਤੇ ਬੜੀ ਅੱਜ ਵੀ ਬਹੁਤ ਭਾਰੀ ਇਕੱਠ ਸੀ ਇਸ ਮੇਲੇ ਦੇ ਵਿੱਚ। ਕਵੀਸ਼ਰ ਜਥੇ ਆਏ, ਸਾਧੂ ਸੰਤਾਂ ਨੇ ਪ੍ਰਚਾਰ ਕੀਤਾ ਤੇ ਸਾਧੂ ਦੀ ਪੰਗਤ ਲਾਈ।
ਬਾਬਾ ਜੀ, ਜਿਸ ਤਰ੍ਹਾਂ ਨੌਜਵਾਨ ਨਸ਼ਿਆਂ 'ਚ ਪੈ ਰਹੇ ਆ, ਉਹਨਾਂ ਨੂੰ ਨਸ਼ਿਆਂ ਨੂੰ, ਨੌਜਵਾਨਾਂ ਨੂੰ ਨਸ਼ਿਆਂ ਤੋਂ ਹਟਣ ਲਈ ਕੀ ਕਹਿਣਾ ਚਾਹੁੰਦੇ ਹੋ?
ਮੈਸੇਜ ਤਾਂ ਇਹੀ ਆ ਵੀ ਇਹ ਬੁਰੇ ਕੰਮਾਂ ਤੋਂ ਬਚਣਾ ਚਾਹੀਦਾ ਆਪਾਂ ਨੂੰ, ਜਿੰਨਾ ਵੀ ਇਹਨਾਂ ਤੋਂ ਬਚੋ, ਦੂਰ ਰਹੋ, ਹੈਂ, ਮਾੜੀ ਸੰਗਤ ਤੋਂ ਦੂਰ ਰਹੋ, ਵੀ ਇਸ ਦਾ ਇਹੀ ਉਪਦੇਸ਼ ਦਿੰਦੇ ਆ। ਬਹੁਤ ਇਸ ਦੇ ਵਿੱਚ ਸੰਗਤਾਂ ਦਾ ਸੁਧਾਰ ਆਉਂਦਾ। ਸਾਡੇ ਜਿੰਨੇ ਸੇਵਾਦਾਰ ਨੇ ਇਹਦੇ ਵਿੱਚ, ਇਹੋ ਜਿਹਾ ਕੋਈ ਸੇਵਾਦਾਰ ਨਹੀਂ ਕੋਈ।
ਹਾਂਜੀ ਸਰ, ਅੱਜ ਮੇਲੇ ਤੇ ਆਏ ਹੋ, ਕੀ ਕਹਿਣਾ ਚਾਹੁੰਦੇ ਹੋ, ਕਿਸ ਤਰ੍ਹਾਂ ਲੱਗਿਆ ਇੱਥੇ ਇਹ ਮੇਲਾ?
ਅੱਜ ਚਹਿਲਾਂ ਦੇ ਪੀਰ ਬਾਬਾ ਜੋਗੀ ਪੀਰ ਦਾ ਮੇਲਾ ਹੈ। ਇੱਥੇ ਲੋਕਾਂ 'ਚ ਨਥੇਹਾ ਪਿੰਡ ਦੇ ਖਾਸ ਕਰਕੇ ਚਹਿਲ ਗੋਤ ਦੇ ਜ਼ਿਆਦਾ ਲੋਕ ਹੋਣ ਕਰਕੇ ਬਹੁਤ ਭਾਰੀ ਮੇਲਾ ਭਰਿਆ ਹੋਇਆ ਤੇ ਲੋਕਾਂ 'ਚ ਬਹੁਤ ਉਤਸ਼ਾਹ ਗਾ, ਜੋ ਅਮਨ ਅਮਾਨ ਨਾਲ ਚੱਲ ਰਿਹਾ। ਬਹੁਤ ਵਧੀਆ ਲੱਗਿਆ ਇੱਥੇ ਆ ਕੇ ਤੇ ਮੈਂ ਵੀ ਇਸ ਪ੍ਰਤੀ ਸ਼ਰਧਾ ਰੱਖਦਾ ਹਾਂ।
ਤੁਹਾਡਾ ਜੀ?
ਆਪਣਾ ਨਾਮ ਜਗਸੀਰ ਸਿੰਘ ਹੈ ਜੀ, ਸਰਪੰਚ।
ਮੈਂ ਕੀ ਕਹਿਣਾ ਚਾਹੁੰਦੇ ਹੋ, ਅੱਜ ਦੇਖੋ ਕਿੱਡਾ ਵੱਡਾ ਪ੍ਰੋਗਰਾਮ ਸੀ।
ਇਹ ਬਹੁਤ ਵਧੀਆ ਉਪਰਾਲਾ ਜੀ ਇਹ ਬਾਬਾ ਸਤਨਾਮ ਜੀ ਵੱਲੋਂ ਆਏ ਸਾਲ ਹੀ ਸਾਲਾਨਾ ਜੋਗਾ ਕਰਿਆ ਜਾਂਦਾ ਆਪਣੇ, ਤੇ ਆਏ ਸਾਲ ਹੀ ਬਹੁਤ ਵਧੀਆ ਪਿੰਡ ਵੱਲੋਂ ਸਾਰਾ ਸਰਬੰਧ ਰਲ ਮਿਲ ਕੇ ਸਾਰਿਆਂ ਵੱਲੋਂ ਕਰਿਆ ਜਾਂਦਾ। ਬਹੁਤ ਵਧੀਆ ਉਪਰਾਲਾ ਇਹ ਬਾਬਾ ਸਤਨਾਮ ਜੀ ਦਾ।
ਅੱਜ ਕਿੰਨਾ ਕੁ ਉਤਸ਼ਾਹ ਸੀ?
ਅੱਜ ਬਹੁਤ ਵਧੀਆ ਸੀਗਾ ਜੀ, ਅੱਜ ਮੇਲਾ ਸੀਗਾ ਜੀ, ਬਹੁਤ ਵਧੀਆ ਪ੍ਰਬੰਧ ਸੀਗਾ ਜੀ। ਬਾਹਰੋਂ ਪਿੰਡਾਂ ਤੋਂ ਆਏ ਸਾਰੇ ਸਹਿਯੋਗੀ ਸੇਵਾਦਾਰ ਸਾਰੇ, ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ ਅਸੀਂ ਪੰਚਾਇਤ ਕੰਨੀਓਂ ਵੀ ਤੇ ਬਾਬਾ ਜੀ ਕੰਨੀਓਂ।
ਕੀ ਨਾਮ ਤੁਹਾਡਾ ਜੀ?
ਹਰਜੋਤ ਬਾਬਾ ਜੀ।
ਕੀ ਕਹਿਣਾ ਚਾਹੁੰਦੇ ਹੋ ਅੱਜ ਮੇਲਾ ਜੀ ਕਿੱਥੇ ਸ਼ਿਰਕਤ ਕਰਕੇ?
ਸੋ ਇਹ ਡੇਰਾ ਬਾਬਾ ਜੋਗੀ ਪੀਰ ਜੀ ਦਾ ਦਰਬਾਰ ਹੈ ਜੀ। ਇੱਥੇ ਬੜੀ ਸੰਗਤ ਦੂਰੋਂ ਦੂਰੋਂ ਆਉਂਦੀ ਹੈ ਤੇ ਜਿਹੜੇ ਭਗਤ ਇਸ ਦਰਬਾਰ ਤੇ ਆਉਂਦੇ ਆ, ਉਹਨਾਂ ਦੀ ਹਰ ਮਨੋਕਾਮਨਾ ਪੂਰੀ ਹੁੰਦੀ ਹੈ। ਇਸ ਸਥਾਨ ਤੇ ਵਿਰਾਜਮਾਨ ਗੱਦੀ ਨਸ਼ੀਨ ਸੰਤ ਬਾਬਾ ਸਤਨਾਮ ਦਾਸ ਜੀ ਸਾਡੇ ਗੁਰੂ ਜੀ। ਸੋ ਇਹਨਾਂ ਦੀ ਕਿਰਪਾ ਦੇ ਨਾਲ ਹੀ ਸਾਰਾ ਕੁਛ ਹੋ ਰਿਹਾ ਹੈ ਤੇ ਬੜੀ ਸੰਗਤ ਦੂਰੋਂ ਦੂਰੋਂ ਆਉਂਦੀ ਹੈ, ਮੇਲਾ ਭਰਦਾ ਹੈ, ਜਾਗਰਣ ਵੀ ਹੁੰਦਾ ਇੱਥੇ ਆਏ ਸਾਲ, ਵਿਸ਼ਾਲ ਜਾਗਰਣ ਤੇ ਅਖੰਡ ਪਾਠ ਵੀ ਕਰਵਾਏ ਜਾਂਦੇ ਹੈ ਤੇ ਬੜੀ ਸੰਗਤ ਦੂਰੋਂ ਦੂਰੋਂ ਆਉਂਦੀ ਹੈ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਬਾਬਾ ਜੀ ਦੇ ਉਪਾਰ।